ਸੋ ਅੱਜ ਆਪਾਂ ਗੱਲ ਕਰਨੀ ਆ ਜਿਹੜੀ ਦਿਲਜੀਤ ਦੀ ਫਿਲਮ ਆ ਰਹੀ ਆ ਸਰਦਾਰ ਜੀ ਤਿੰਨ, ਉਸ ਵਿਸ਼ੇ ਤੇ, ਕਿਉਂਕਿ ਇੰਡੀਆ ਦੇ ਵਿੱਚ ਕਹਿੰਦੇ ਵੀ ਇਹਨੂੰ ਬੈਨ ਕੀਤਾ ਜਾਵੇ। ਬਾਕੀ ਮੈਂ ਗੱਲਾਂ ਕਹਿਣਾ ਚਾਹੁੰਦਾ ਵੀ ਜਿਹੜਾ ਦਿਲਜੀਤ ਆ, ਉਹ ਆਪਣੇ ਇੰਡੀਆ ਨੂੰ, ਪੂਰੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਿਹਾ। ਕਿੰਨੀ ਜਿੱਥੇ ਵੀ ਜਾਂਦਾ ਵਾ, ਕਿੰਨੇ ਕਿੰਨੇ ਸ਼ੋਅ ਹੁੰਦੇ ਆ ਉਹਦੇ, ਲੱਖਾਂ ਲੋਕ ਉਹਨਾਂ ਦੇ ਮਤਲਬ ਪਿਆਰ ਵਾਲੇ ਨੇ, ਉਹਨਾਂ ਨੂੰ ਸੁਣਦੇ ਨੇ, ਤੇ ਕਿੰਨੇ ਦੇਸ਼ਾਂ ਵਿੱਚ ਉਹਨੇ ਆਪਣਾ ਨਾਮ ਰੋਸ਼ਨ ਕੀਤਾ। ਮੰਨ ਲਓ ਉਹਨੇ ਨਾਮ ਤਾਂ ਇੰਡੀਆ ਦਾ ਹੀ ਰੋਸ਼ਨ ਕੀਤਾ ਜਾਂ ਪੰਜਾਬ ਦਾ ਰੋਸ਼ਨ ਕੀਤਾ, ਫਿਰ ਵੀ ਕਈ ਬੰਦੇ ਕਹਿ ਰਹੇ ਨੇ ਕਿ ਉਸ ਫਿਲਮ ਦੇ ਵਿੱਚ ਉਹ ਭੈਣ ਪਾਕਿਸਤਾਨੀ ਲਈ ਗਈ ਆ, ਇਸ ਕਰਕੇ ਇਸ ਫਿਲਮ ਨੂੰ ਬੈਨ ਕੀਤਾ ਜਾਣਾ ਚਾਹੀਦਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਦੇਖੋ ਆਪਾਂ ਆਪਾਂ ਕਹਿੰਦੇ ਆ ਪਾਕਿਸਤਾਨ ਮਾੜਾ ਵਾ, ਪਰ ਪਾਕਿਸਤਾਨ ਦੇ ਵਿੱਚ ਆਪਣੇ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ ਨੇ, ਫਿਰ ਵੀ ਆਪਾਂ ਜਾਂਦੇ ਹਾਂ, ਆਪਾਂ ਨੂੰ ਉੱਥੇ ਪਿਆਰ ਮਿਲਦਾ ਵਾ। ਹਾਂ, ਜਦੋਂ ਟਕਰਾਰ ਹੁੰਦਾ ਤਾਂ ਕਹਾ ਸੁਣੀ ਹਰੇਕ ਨੇ ਹੋ ਜਾਂਦੀ ਆ, ਆਪਾਂ ਵੀ ਇਦਾਂ ਹੀ ਕਰਦੇ ਆ ਕਿਉਂਕਿ ਇਮੋਸ਼ਨਲ ਹੋ ਜਾਂਦੇ ਆ, ਭਾਵਨਾ 'ਚ ਭੜਕ ਜਾਂਦੇ ਆ। ਬਟ ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਉਹ ਭੈਣ ਪਾਕਿਸਤਾਨੀ ਆ ਵੀ ਤੇ ਉਹਨੇ ਇਦਾਂ ਮਾੜਾ ਕਿਹਾ, ਤੇ ਜਿਹੜੇ ਪ੍ਰੋਡਿਊਸਰ ਨੇ, ਜੇ ਉਹ ਭੈਣ ਚਲੋ ਪਾਕਿਸਤਾਨੀ ਲਈ ਆ ਦਿਲਜੀਤ ਨੇ ਉਸ ਫਿਲਮ ਦੇ ਵਿੱਚ, ਜਿਹੜੇ ਪ੍ਰੋਡਿਊਸਰ ਨੇ ਜਾਂ ਜਿਨ੍ਹਾਂ ਨੇ ਫਿਲਮ ਉਹ ਸਾਰੀ ਸਕਰੀਨ ਤੇ ਪਲੇ ਕੀਤੀ ਆ, ਉਹ ਤਾਂ ਇੰਡੀਆ ਦੇ ਨੇ ਨਾ। ਆਪਾਂ ਆਪਣੇ ਇੰਡੀਆ ਦਾ ਕਿਉਂ ਨੁਕਸਾਨ ਕਰਵਾਉਂਦੇ ਆ? ਦੇਖੋ, ਪਾਕਿਸਤਾਨੀ ਆਪਣਾ ਬਿਜ਼ਨਸ ਵਧਾਉਣ ਵਾਸਤੇ, ਟੂਰਿਸਟ ਵਧਾਉਣ ਵਾਸਤੇ ਕਿੰਨੀਆਂ ਕਿੰਨੀਆਂ ਆਪਾਂ ਨੂੰ ਉੱਥੇ ਬਾਹਰ ਜਦੋਂ ਆਪਾਂ ਜਾਂਦੇ ਆ, ਨਨਕਾਣਾ ਸਾਹਿਬ ਜਾਂਦੇ ਆ, ਕਿੰਨੀਆਂ ਫੈਸਿਲਿਟੀਆਂ ਦਿੰਦੇ ਆ। ਉਹਦਾ ਕਾਰਨ ਕੀ ਆ? ਉਹ ਕਹਿੰਦੇ ਬਿਜ਼ਨਸ ਵਧੇ। ਪਰ ਆਪਾਂ ਕੀ ਕਰ ਰਹੇ ਆ? ਆਪਾਂ ਕਰ ਰਹੇ ਆ ਆਪਣੇ ਪੰਜਾਬੀ ਨੀਚੇ ਆ ਜਾਣ। ਵਧੀਆ ਗਾ ਰਿਹਾ ਵਾ, ਵਧੀਆ ਫਿਲਮਾਂ ਦੇ ਵਿੱਚ ਆ ਰਿਹਾ ਵਾ, ਵਧੀਆ ਫਿਲਮਾਂ ਕੱਢ ਰਿਹਾ ਵਾ। ਕਾਫੀ ਯੰਗ ਮੁੰਡੇ ਮੋਟੀਵੇਟ ਵੀ ਉਹ ਵੀਰ ਤੋਂ ਹੋ ਰਹੇ ਨੇ, ਆਪਣੇ ਦਿਲਜੀਤ ਤੋਂ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਇੱਕ ਦੂਜੇ ਦੀਆਂ ਗੱਲਾਂ ਦੇ ਵਿੱਚ ਨਾ ਆਈਏ। ਲੱਖਾਂ ਕਰੋੜਾਂ ਰੁਪਈਆ ਫਿਲਮ ਬਣਾਉਣ ਦੇ ਵਿੱਚ ਲੱਗ ਜਾਂਦਾ ਵਾ, ਪਰ ਫਿਰ ਜਾ ਕੇ ਉਹ ਆਪਣੀ ਸਕਰੀਨ ਤੇ ਪਲੇ ਹੁੰਦੀ ਆ। ਤੁਸੀਂ ਦੇਖੋ, ਦੇਖਣੀ ਤਾਂ ਉਹ ਫਿਲਮ ਆਪਾਂ ਹੀ ਹੁੰਦੀ ਹੈ ਨਾ। ਆਪਾਂ ਕਿੰਨੀਆਂ ਫਿਲਮਾਂ ਦੇਖਦੇ ਆ, ਐਂਟਰਟੇਨਮੈਂਟ ਹੁੰਦਾ ਵਾ, ਆਪਣਾ ਮਾਈਂਡ ਵੀ ਰਿਲੈਕਸ ਹੁੰਦਾ ਵਾ, ਆਪਾਂ ਨੂੰ ਵੀ ਕਾਫੀ ਕੁਝ ਸਿੱਖਣ ਨੂੰ ਮਿਲਦਾ ਵਾ। ਜੇ ਕੋਈ ਫਿਲਮ ਕੱਢ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਵਧੀਆ ਫਿਲਮਾਂ ਕੱਢ ਰਹੇ ਨੇ, ਲੱਚਰਵਾਦ ਨਹੀਂ ਫੈਲਾ ਰਿਹਾ ਦਿਲਜੀਤ ਵੀਰ। ਜਿੰਨੀਆਂ ਵੀ ਫਿਲਮਾਂ ਹੁੰਦੀਆਂ ਉਹਦੀਆਂ ਕਾਮੇਡੀ ਹੁੰਦੀਆਂ, ਵਧੀਆ ਹੁੰਦੀਆਂ, ਯਾਨੀ ਕਿ ਜਦੋਂ ਆਪਾਂ ਦੇਖਦੇ ਹਾਂ ਆਪਣਾ ਮਾਈਂਡ ਸੈੱਟ ਹੋ ਜਾਂਦਾ ਵਾ, ਰਿਲੈਕਸ ਹੋ ਜਾਂਦਾ ਵਾ। ਤੇ ਮੈਂ ਸਪੋਰਟ ਕਰਦਾ ਵਾ, ਉਹ ਫਿਲਮ ਦਿਲਜੀਤ ਦੀ ਰਿਲੀਜ਼ ਹੋਣੀ ਚਾਹੀਦੀ ਆ। ਪੂਰੇ ਵਰਲਡ ਵਿੱਚ ਤਾਂ ਚਲੋ ਹੋ ਹੀ ਰਹੀ ਆ, ਤੇ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ ਇਹ ਰਿਲੀਜ਼ ਹੋਣੀ ਚਾਹੀਦੀ ਆ। ਤੇ ਬਾਕੀ ਜਿਹੜੇ ਵੀ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਵੀਰੋ ਇੱਕ ਪੱਖ ਨਾ ਦੇਖੋ, ਦੂਜੇ ਪੱਖ ਤੇ ਵੀ ਆ ਕੇ ਦੇਖੋ। ਉਹ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਿਹਾ। ਫਿਰ ਆਪਾਂ ਕਹਿੰਦੇ ਆ ਵੀ ਆਪਣੇ ਆਪਣੇ ਬੰਦੇ ਹੀ ਆਪਣਿਆਂ ਦੀਆਂ ਲੱਤਾਂ ਖਿੱਚਦੇ ਆ। ਇਦਾਂ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਆਪਾਂ ਨੂੰ ਸਗੋਂ ਦੀ ਐਪਰੀਸ਼ੀਏਟ ਕਰਨਾ ਚਾਹੀਦਾ। ਬਾਕੀ ਜਿਹੜੀ ਫਿਲਮ ਦੀ ਗੱਲ ਆ ਵੀ ਉਹ ਰਿਲੀਜ਼ ਨਹੀਂ ਹੋਣੀ ਚਾਹੀਦੀ ਕਿਉਂਕਿ ਪਾਕਿਸਤਾਨੀ ਉਹ ਭੈਣ ਲਈ ਆ। ਤੁਸੀਂ ਇਹ ਦੇਖੋ, ਫਿਲਮ ਬਣਾਉਣ ਨੂੰ ਸਾਲਾਂ ਲੱਗ ਜਾਂਦੇ ਆ, ਦੋ ਦੋ ਤਿੰਨ ਤਿੰਨ ਸਾਲ ਦਾ ਟਾਈਮ ਲੱਗ ਜਾਂਦਾ ਵਾ। ਉਦੋਂ ਤਾਂ ਜੰਗ ਸ਼ੁਰੂ ਵੀ ਨਹੀਂ ਹੋਈ ਸੀ, ਉਦੋਂ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਵੀ ਹਾਂ ਜੰਗ ਵੀ ਸ਼ੁਰੂ ਹੋਣੀ ਆ ਜਾਂ ਪਾਕਿਸਤਾਨ ਦਾ ਆਪਣੇ ਨਾਲ ਰੌਲਾ ਪੈਣਾ ਵਾ। ਜਦੋਂ ਆਪਾਂ ਨਨਕਾਣਾ ਸਾਹਿਬ ਜਾਂਦੇ ਆ, ਇੰਨਾ ਇੱਜ਼ਤ ਮਾਣ ਹੁੰਦਾ, ਮਿੰਟਾਂ 'ਚ ਹੀ ਆਪਾਂ ਉਹ ਇੱਜ਼ਤ ਮਾਣ ਜ਼ੀਰੋ ਕਰ ਦਿੰਦੇ ਆ। ਤੁਸੀਂ ਦੱਸੋ, ਜਿਹੜੇ ਵੀ ਨਨਕਾਣਾ ਸਾਹਿਬ ਗਏ ਆ, ਤੁਹਾਡੇ ਨਾਲ ਕਿਸੇ ਵੀ ਪਾਕਿਸਤਾਨੀ ਨੇ ਦੁਰਵਿਵਹਾਰ ਕੀਤਾ? ਕਿੰਨੇ ਪਿਆਰ ਨਾਲ ਤੁਹਾਨੂੰ ਮਿਲਦੇ ਨੇ। ਉਲਟਾ ਉਹ ਤਾਂ ਆਪਾਂ ਨੂੰ ਕਹਿੰਦੇ ਨੇ ਤੁਸੀਂ ਆਓ, ਕਿਉਂਕਿ ਉਹ ਚਾਹੁੰਦੇ ਨੇ ਵੀ ਸਾਡੇ ਪੰਜਾਬ ਦੇ ਬੰਦੇ ਜਿਹੜੇ ਇੱਧਰ ਦੇ ਆ ਉੱਧਰ ਜਾਣ ਤੇ ਆਪਣਾ ਇੱਕ ਪਿਆਰ ਬਣੇ, ਭਾਈਚਾਰਾ ਬਣੇ। ਆਪਾਂ ਕਿਉਂ ਨਹੀਂ ਸਮਝਦੇ, ਕਿਉਂ ਆਪਾਂ ਇਮੋਸ਼ਨਲ ਹੋ ਜਾਂਦੇ ਆ? ਸੋ ਆਪਾਂ ਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਦਿਲਜੀਤ ਦੀ ਜਿਹੜੀ ਫਿਲਮ ਨਵੀਂ ਆ ਰਹੀ ਹੈ ਸਰਦਾਰ ਜੀ ਥ੍ਰੀ, ਦੇਖੋ ਸਰਦਾਰ ਜੀ ਥ੍ਰੀ ਨਾਮ ਵੀ ਰੱਖਿਆ ਗਿਆ, ਸਰਦਾਰਾਂ ਨੂੰ ਰਿਪਰੈਜ਼ੈਂਟ ਕਰ ਰਹੀ ਆ, ਔਰ ਸਰਦਾਰ ਹੀ ਆਪਾਂ ਇਹ ਫਿਲਮ ਦਾ ਵਿਰੋਧ ਕਰ ਰਹੇ ਆ। ਤੇ ਆਈ ਸਪੋਰਟ ਦਿਲਜੀਤ। ਮੈਂ ਚਾਹੁੰਦਾ ਵੀ ਇਹ ਫਿਲਮ ਲੱਗੇ ਤੇ ਮੈਂ ਵੀ ਦੇਖ ਕੇ ਆਉਂਗਾ ਜਦੋਂ ਫਿਲਮ ਲੱਗੀ। ਤੇ ਬਾਕੀ ਤੁਹਾਨੂੰ ਵੀ ਕਹਿਣਾ ਚਾਹੁੰਦਾ, ਜਿੰਨੇ ਵੀ ਬੁੱਧੀਜੀਵੀ ਨੇ ਆਪਣੇ ਦਿਮਾਗ ਤੋਂ ਕੰਮ ਲਿਆ ਕਰੋ। ਇਹ ਨਹੀਂ ਇਮੋਸ਼ਨਲ ਹੋ ਗਏ ਵੀ ਹਾਂ ਪਾਕਿਸਤਾਨ ਦੀ ਲੜਾਈ ਲੱਗੀ, ਉਹ ਭੈਣ ਨੇ ਇਦਾਂ ਕਹਿਤਾ। ਆਪਣੇ ਪੰਜਾਬੀਆਂ ਨੇ ਵੀ ਪਾਕਿਸਤਾਨ ਨੂੰ ਕਿੰਨਾ ਗਲਤ ਕਿਹਾ ਹੋਣਾ। ਹੁਣ ਤੁਸੀਂ ਦੱਸੋ, ਆਪਾਂ ਨਨਕਾਣਾ ਸਾਹਿਬ ਜਾਣਾ, ਉਹਨਾਂ ਨੇ ਆਪਾਂ ਨੂੰ ਨਾ ਕਰ ਦੇਣੀ ਹੈ? ਉਲਟਾ ਕੀ ਉਹਨਾਂ ਨੇ ਨਨਕਾਣਾ ਸਾਹਿਬ ਦੇ ਰਸਤੇ ਕਿੰਨੇ ਖੋਲ੍ਹੇ ਹੋਏ ਨੇ। ਪਾਕਿਸਤਾਨ ਨੂੰ ਆਪਾਂ ਕਹਿੰਦੇ ਉਹ ਗਲਤ ਨੇ, ਕਿੰਨੀਆਂ ਪਾਕਿਸਤਾਨ ਤੇ ਫਿਲਮਾਂ ਬਣਾਉਂਦੇ ਆ, ਬਾਰਡਰ ਵਰਗੀ ਫਿਲਮ ਬਣੀ ਆ, ਪਾਕਿਸਤਾਨ ਨੂੰ ਉਹਦੇ ਵਿੱਚ ਸਾਰਾ ਕੁਝ ਭੰਡਿਆ ਗਿਆ ਵਾ, ਕਿੰਨਾ ਗਲਤ ਕਿਹਾ ਗਿਆ। ਪਾਕਿਸਤਾਨੀਆਂ ਨੇ ਇੱਕ ਵਾਰੀ ਵੀ ਆਪਾਂ ਨੂੰ ਕਿਹਾ ਵੀ ਤੁਸੀਂ ਸਾਡੀ ਬਦਨਾਮੀ ਕਰ ਰਹੇ ਹੋ? ਆਪਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਸਾਰੀਆਂ ਗੱਲਾਂ ਸਮਝਣੀਆਂ ਚਾਹੀਦੀਆਂ। ਆਪਾਂ ਪਾਕਿਸਤਾਨ ਦਾ ਸ਼ੁਰੂ ਤੋਂ ਹੀ ਵਿਰੋਧ ਕਰ ਰਹੇ ਆ ਰਹੇ ਹਾਂ। ਜਦੋਂ ਤੁਸੀਂ ਨਨਕਾਣਾ ਸਾਹਿਬ ਜਾਂਦੇ ਹੋ, ਉਦੋਂ ਤੁਹਾਡਾ ਵਿਰੋਧ ਕਿਉਂ ਖਤਮ ਹੋ ਜਾਂਦਾ? ਤੁਸੀਂ ਦੇਖਦੇ ਹੋ ਪਾਕਿਸਤਾਨੀ ਕਿੰਨੇ ਵਧੀਆ ਆਪਣੇ ਨਾਲ ਪਿਆਰ ਕਰਦੇ ਨੇ, ਕਿੰਨੇ ਆਪਾਂ ਨੂੰ welcome ਕਰਦੇ ਨੇ, ਆਪਾਂ ਨੂੰ ਲੈਣ ਆਉਂਦੇ ਨੇ, ਫੁੱਲਾਂ ਨਾਲ ਆਪਣਾ ਸਵਾਗਤ ਕਰਦੇ ਨੇ। ਕਿਉਂ ਨਹੀਂ ਸਮਝਦੇ? ਇੱਕ ਦੂਜੇ ਨਾਲ ਪਿਆਰ ਦਾ ਰਿਸ਼ਤਾ ਬਣਾਓ, ਇਹ ਨਹੀਂ ਕਿ ਨਫ਼ਰਤ ਦਾ ਰਿਸ਼ਤਾ ਬਣਾਉਣਾ। ਆਪਾਂ ਬੀਜ ਬੀਜਣਾ ਵਾ ਪਿਆਰ ਦਾ। ਤੇ ਬਾਕੀ ਤੁਸੀਂ ਆਪਣੇ ਕਮੈਂਟ ਸੈਸ਼ਨ 'ਚ ਤੁਸੀਂ ਵੀ ਦੱਸ ਸਕਦੇ ਹੋ ਵੀ ਜਿਹੜੀ ਫਿਲਮ ਆ ਦਿਲਜੀਤ ਦੀ ਸਰਦਾਰ ਜੀ ਥ੍ਰੀ ਆ ਰਹੀ ਆ, ਸਰਦਾਰਾਂ ਨੂੰ ਰਿਪਰੈਜ਼ੈਂਟ ਕਰ ਰਹੀ ਆ, ਪੱਗ ਨੂੰ ਰਿਪਰੈਜ਼ੈਂਟ ਕਰ ਰਹੀ ਆ, ਖੁਸ਼ੀ ਨੂੰ ਰਿਪਰੈਜ਼ੈਂਟ ਕਰ ਰਹੀ ਆ, ਇਹ ਫਿਲਮ ਲਾਂਚ ਹੋਣੀ ਚਾਹੀਦੀ ਆ ਕਿ ਨਹੀਂ ਲਾਂਚ ਹੋਣੀ ਚਾਹੀਦੀ? ਆਪੋ ਆਪਣੇ ਕਮੈਂਟ ਜ਼ਰੂਰ ਦਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੈਂ ਦਿਲਜੀਤ ਦੀ ਸਪੋਰਟ ਕਰਦਾ ਵਾ ਕਿਉਂਕਿ ਉਹ ਸਾਡਾ ਪੰਜਾਬੀ ਵੀਰ ਆ, ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਪੂਰੇ ਵਰਲਡ ਦੇ ਵਿੱਚ ਉਹਨੇ ਆਪਣੇ ਪੰਜਾਬ ਨੂੰ, ਪੰਜਾਬ ਦਾ ਨਾਮ ਰੋਸ਼ਨ ਕੀਤਾ।
ਈਵਨ ਕਿ ਹੁਣ ਹਿੰਦੂ ਵੀਰ ਵੀ ਕਹਿ ਰਹੇ ਆ ਵੀ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਆ, ਬਟ ਸਾਡੇ ਪੰਜਾਬੀ ਕਈ ਗਾਇਕ ਨੇ, ਸਿੰਗਰ ਨੇ, ਉਹ ਵਿਰੋਧ ਕਰ ਰਹੇ ਨੇ। ਮੈਨੂੰ ਤਾਂ ਇਹ ਲੱਗ ਰਿਹਾ ਉਹ ਵਿਰੋਧ ਵੀ ਇਸ ਕਰਕੇ ਕਰ ਰਹੇ ਨੇ ਕਿਉਂਕਿ ਦਿਲਜੀਤ ਆ ਪੂਰੇ ਵਰਲਡ ਦੇ ਵਿੱਚ ਛਾਇਆ ਹੋਇਆ ਵਾ। ਜਿੱਦਾਂ ਪਹਿਲਾਂ ਸਿੱਧੂ ਮੂਸੇਵਾਲਾ ਸੀ, ਇਦਾਂ ਹੀ ਹੁਣ ਦਿਲਜੀਤ ਵੀਰ ਵੀ ਛਾਇਆ ਹੋਇਆ ਵਾ। ਉਹਨਾਂ ਨੂੰ ਵੀ ਐਂ ਲੱਗਦਾ ਜਿਹੜੇ ਵਿਰੋਧ ਕਰ ਰਹੇ ਨੇ ਵੀ ਹੁਣ ਸਾਡਾ ਕੰਮ ਨਹੀਂ ਚੱਲ ਰਿਹਾ ਤੇ ਚਲੋ ਆਪਾਂ ਵਿਰੋਧ ਕਰਕੇ ਟੀਆਰਪੀ ਲੈ ਲਈਏ, ਲੋਕ ਸਾਨੂੰ ਫਿਰ ਦੁਬਾਰਾ ਸਾਨੂੰ ਸੁਣਨ ਲੱਗ ਜਾਣ। ਪਰ ਇਦਾਂ ਨਾ ਕਰੋ, ਆਪਣੇ ਬੰਦਿਆਂ ਦੀਆਂ ਲੱਤਾਂ ਨਾ ਖਿੱਚੋ, ਉਹਨਾਂ ਦੀ ਸਪੋਰਟ ਜ਼ਰੂਰ ਕਰੋ। ਦੇਖੋ, ਜੇ ਤੁਸੀਂ ਸਹੀ ਕੰਮ ਕਰੋਗੇ ਤਾਂ ਪਰਮਾਤਮਾ ਵੀ ਤੁਹਾਡੇ ਨਾਲ ਆ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਦਿਲਜੀਤ ਵੈਸੇ ਵੀ ਖਿੜੇ ਮੱਥੇ ਪ੍ਰਵਾਨ ਕਰਦਾ ਵਾ, ਬਹੁਤ ਖੁਸ਼ ਮਿਜ਼ਾਜ ਬੰਦਾ ਵਾ। ਆਪਾਂ ਫਿਲਮਾਂ 'ਚ ਵੀ ਦੇਖੀਦਾ, ਉੱਦਾਂ ਵੀ ਆਪਾਂ ਉਹਨਾਂ ਦੀਆਂ ਰੀਲਾਂ ਵਗੈਰਾ ਵੀ ਦੇਖੀਦੀਆਂ ਨੇ। ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਦਿਲਜੀਤ ਮੈਂ ਤੇਰੇ ਨਾਲ ਆ, ਮੈਂ ਤੇਰੀ ਸਪੋਰਟ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।